ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਬੱਚਾ ਚੁੰਗਦਾ ਦੇਖ ਸਕਦੇ ਹੋ, ਬੱਲੀ ਮੈਂ ਆ, ਗ੍ਰੇਟਡ ਜਿਹਨੂੰ ਕਹਿੰਦੇ, ਅੱਖਾਂ ਤੋਂ ਮਾਰ ਖਾਂਦੀ ਆ ਤੇ ਹੈ ਸਿੰਗੋ ਮੀਨੀ ਥੋੜੀ। ਤੇ ਚੁਆਈ ਕਰਕੇ ਦਿਖਾਵਾਂਗੇ, ਵੀਡੀਓ ਐਂਡ ਤੱਕ ਥੋੜੀ ਲੰਬੀ ਹੋ ਜੂ, ਲੀਟਰ ਲਾ ਕੇ ਕੱਲਾ ਕੱਲਾ ਲੀਟਰ ਮਿਣ ਕੇ ਦਿਖਾਵਾਂਗੇ, ਡਿਟੇਲ ਸਾਰੀ ਵੀਰ ਤੋਂ ਪੁੱਛਾਂਗੇ। ਸੋ ਬੱਚਾ ਚੁੱਕਦਾ ਦੇਖ ਸਕਦੇ ਹੋ, ਅੱਗੇ ਬਾਕੀ ਗੱਲਬਾਤ ਵੀਰ ਨਾਲ ਕਰਦੇ ਹਾਂ ਆਪਾਂ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ। ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ ਜੀ
ਪਿੰਡ ਮੋੜਨਾ ਭਾਈ, ਨਾਂ ਸੋਨੀ ਹੈ ਜੀ, ਪਿੰਡ ਮੋੜਨਾ ਭਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ।
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਜ਼ੀਰੋ ਇੱਕ।
ਮਾੜਾ ਜਿਹਾ ਹੱਥ ਪਾਸੇ ਕਰੀ ਕਰ, ਆਪਾਂ ਹਵਾਨਾ ਦਿਖਾ ਦਈਏ ਜ਼ੂਮ ਕਰਕੇ। ਸੋ ਵੀਰੋ ਦੇਖ ਸਕਦੇ ਹੋ ਹਵਾਨਾ ਇਹਦਾ ਥੋੜਾ ਜਿਹਾ ਉੱਨੀ ਇੱਕੀ ਅੰਦਰਲਾ ਪਾਸਾ ਹੈਗਾ ਮਾੜਾ ਜਿਹਾ ਨਾ,
ਹਾਂ, ਮਾੜੀ ਜੀ ਗੁੱਟ ਚੱਕਦੀ ਆ ਮੂਹਰਲੀ।
ਮੂਹਰਲੀ ਮਗਰੋਂ ਸਹੀ ਆ ਹਨਾ।
ਹਾਂ, ਮਗਰੋਂ ਸਹੀ।
ਠੀਕ ਹੈ। ਸੋ ਵੀਰੋ ਚੋਣ ਵਗੈਰਾ ਦੇਖੋ ਤੇ ਬਾਕੀ ਝੋਟੀ ਹੈਗੀ ਆ ਬੱਲੀ ਇਹ। ਤੇ ਬਾਈ ਜੀ ਸੂਆ ਕਿਹੜਾ ਸੂਈ ਹੈ ਇਹ?
ਸੂਆ ਦੂਜਾ ਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਹੋ ਗਏ ਹੋਣਗੇ ਦੋ ਸਵਾ ਦੋ ਮਹੀਨੇ।
ਠੀਕ ਹੈ। ਬੱਚਾ ਇਹਦੇ ਵਿੱਚ ਆ ਦੇਖੋ ਕੱਟੀ ਆ।
ਗਿਆਰਾਂ ਟੀ ਗਿਆਰਾਂ ਤਰੀਕ ਦਾ ਟੀਕਾ ਭਰਾਇਆ ਵਾ।
ਗਿਆਰਾਂ ਜਨਵਰੀ ਕਿ ਫਰਵਰੀ ਦਾ?
ਗਿਆਰਾਂ ਇਸ ਦਾ ਫਰਵਰੀ ਦਾ।
ਕਿਹੜਾ ਟੀਕਾ ਭਰਾਇਆ ਇਹਦੇ?
ਹਾਂ, ਗਿਆਰਾਂ ਫਰਵਰੀ ਦਾ ਹੀ। ਨੀਲੀ ਰਾਵੀ ਦਾ ਹੀ ਭਰਿਆ ਹੈਗਾ, ਪਤਾ ਨਹੀਂ ਕਿਹੜਾ ਭਰਿਆ, ਸਰਕਾਰੀ ਡਾਕਟਰ ਨੇ ਭਰਿਆ।
ਨੀਲੀ ਰਾਵੀ ਦਾ ਭਰਾ ਦਾ ਕਮਰ? ਠੀਕ ਹੈ, ਨੀਲੀ ਰਾਵੀ ਦਾ।
ਹਾਂ।
ਸੋ ਵੀਰੋ ਸਿੰਗ ਤਾਂ ਨਹੀਂ ਹਿਲਦੇ ਇਹਦੇ?
ਨਾ, ਸਿੰਗ ਨਹੀਂ ਹਾਲਦੇ।
ਸਿੰਗ ਨਹੀਂ ਹਿਲਦੇ, ਉਹ ਮੀਣੀ ਆ ਹਨਾ।
ਹਾਂ।
ਤੇ ਦੋ ਮਹੀਨੇ ਹੋ ਗਏ ਸੂਈ ਨੂੰ, ਕੱਦ ਵੱਡ ਬਹੁਤ ਆ, ਚਾਰੇ ਪੈਰ ਧੋਤੇ, ਮੱਥੇ ਤੇ ਫੁੱਲ ਤੇ ਅੱਖਾਂ ਤੋਂ ਮਾਰ ਖਾਂਦੀ ਹੈ ਇਕੱਲੀ। ਤੇ ਬੱਚੇ ਨੀਲੀ ਦਾ ਵੀ ਚੰਗੇ ਤਿਆਰ ਕਰਨੇ। ਬੱਚਾ ਇਹਦੇ ਪਿੱਛੇ ਆ ਗਈ ਕੱਟੀ ਹਨਾ ਜੀ।
ਹਾਂ ਜੀ, ਕੱਟੀ।
ਠੀਕ ਹੈ। ਤੇ ਮਿਲਕ ਵੀ ਇੰਨਾ ਚੰਗੀਆਂ ਦੋਨੇ ਪਾਸੇ ਦਿਖਾਈ ਦਿੰਦੇ। ਚਵਾਈ ਹੋ ਗਈ ਆਪਾਂ ਐਂਡ ਤੇ ਬਾਅਦ ਚੋਂ ਦਿਖਾਵਾਂਗੇ ਤੇ ਆਪਾਂ ਤੋੜ ਕੇ ਤਾਂ ਨਹੀਂ ਦਿਖਾਈ, ਵੀਡੀਓ ਜੋ ਚਵਾਈ ਕਰਦੇ ਆ ਲੰਬੀ ਜ਼ਿਆਦਾ ਹੋ ਜਾਂਦੀ ਆ ਵੀਡੀਓ, ਨੌ ਬਾਰਾਂ ਤੇਰਾਂ ਮਿੰਟ ਤੇ ਜਾ ਵੜਦੇ। ਬਹੁਤ ਵੀਰ ਕਹਿੰਦੇ ਕਿ ਵੀਡੀਓ ਲੰਬੀ ਹੋ ਗਈ ਤੇ ਸਾਡਾ ਟਾਈਮ ਬਹੁਤ ਖਰਾਬ ਹੁੰਦਾ। ਜਦੋਂ ਆਪਾਂ ਟਾਈਮ ਨਹੀਂ ਕਿਸੇ ਦਾ ਖਰਾਬ ਕਰਨਾ ਚਾਹੁੰਦੇ, ਕਿਉਂਕਿ ਟਾਈਮ ਹਰ ਇੱਕ ਕੋਲ ਖਿੱਚਵਾਂ ਹੀ ਨਹੀਂ ਬਸ ਵਾਂਗੂ। ਤੇ ਜਿਹੜੇ ਆਪਾਂ ਗੁੱਠ ਤੋਂ ਮਾੜੀ ਜਿਹੀ ਮਾਰ ਖਾਂਦੇ, ਉਹ ਆਪਾਂ ਦੱਸਤੀ ਗੱਲ। ਤੇ ਵੀਰੇ ਥਣ ਜਮਾ ਇੱਕ ਬਰੋਬਰ ਆ ਜਮਾ,
ਥਣ ਜਮਾ ਬਰਾਬਰ।
ਧਾਰ ਦਾ ਕੋਈ ਵੱਟਾ ਨਹੀਂ ਹਨਾ।
ਨਾ।
ਸੋ ਜਿਹੜੀ ਮਾੜੀ ਜਿਹੀ ਗੁੱਠ ਹੈਗਾ ਨੁਕਸ ਹੁੰਦਾ ਚੀਜ਼ ਆਪਾਂ ਜ਼ਰੂਰ ਦੱਸਦੇ ਹਾਂ, ਕਿਉਂਕਿ ਤੇਲ ਸੌ ਰੁਪਏ ਲੀਟਰ ਆ, ਦੂਰੋਂ ਬੰਦਾ ਆਵੇ ਆਪਣੇ ਮਨ ਨੂੰ ਦੁੱਖ ਹੁੰਦਾ ਵੀ ਆਪਣੀ ਵੀਡੀਓ ਬੰਦਾ ਦੇਖ ਕੇ ਗਿਆ ਤੇ ਉੱਥੇ ਆਹ ਗੱਲ ਨਿਕਲੀ। ਤੇ ਦੋ ਮਹੀਨੇ ਹੋ ਗਏ ਇਹਨੂੰ ਬਾਈ ਜੀ ਸੂਈ ਨੂੰ ਹਨਾ।
ਹਾਂ ਜੀ, ਦੋ ਦੋ ਦੇ ਸਵਾ ਦੋ ਹੀ ਹੋ ਗਏ ਹੋਣਗੇ, ਗੱਭਣ ਹੋ ਗਈ।
ਠੀਕ ਹੈ।
ਗੱਭ ਟੋਕਾ ਕਰੀ ਜਾਂਦੀ ਆ ਹੁਣ।
ਕਿੰਨਾ ਅੰਦਾਜ਼ਾ ਦੁੱਧ ਤਿਆਰ ਆ ਹੁਣ ਥੱਲੇ ਦੇ?
ਦੁੱਧ ਮਿਣਿਆ ਆ ਤਾਂ ਹੈ ਨਹੀਂ ਕਦੇ, ਪੰਦਰਾਂ ਸੋਲਾਂ ਕਿਲੋ ਹੋਊਗਾ। ਲਓ ਜੀ, ਆਹ ਗਾੜੀ ਹੈ।
ਹੁਣ ਦੇਖੋ ਗਾੜੀ ਢਾਈ ਕਿਲੋ ਤੋਂ ਉੱਪਰ ਦੀ ਆ।
ਹਾਂ, ਦੋ ਦੀ ਵੀ ਮੰਨੋ, ਦੋ ਦੀ ਤਾਂ ਖੁੱਲ੍ਹ ਗਈ ਹੈ।
ਠੀਕ ਹੈ। ਤੇ ਮਾੜਾ ਜਿਹਾ ਮਗਰਲੇ ਪਾਸੇ ਨੂੰ ਹੋ ਜਾ, ਧਾਰਾਂ ਦੇਖਣ ਇੱਧਰ ਐਂ ਜੀ ਹੋ ਜਾ। ਸੋ ਦੇਖੋ ਮਗਰਲੇ ਥਣਾਂ ਦਾ ਚੋਣ ਪਸਮਾ ਵਗੈਰਾ।
ਤੇ ਧਾਰ ਦੇਖੋ ਜਮਾ, ਚੋਣ ਵੀ ਮੰਨ ਕੇ ਚੱਲੋ ਵੀ ਦੋ ਤਿੰਨ ਮਿੰਟ ਦਾ ਚੋਣ ਹੀ ਆ ਬਾਹਲਾ, ਜਿਵੇਂ ਗਾੜੀ ਚੋਣ ਤੇ ਬਾਈ ਨੇ ਮਿੰਟ ਡੇਢ ਹੀ ਲਾਇਆ ਜਮਾ। ਤੇ ਵੀਰੇ ਚਵਾਈ ਦੀ ਨਰਮ ਆ ਜਮਾ ਜੀ।
ਬਾਹਲੀ ਵਧੀਆ ਜਮਾ, ਜੀ ਲੱਗਦਾ।
ਸੋ ਵੀਰੇ ਚੋਣ ਚਵਾ ਦੀ ਪੂਰੀ ਨਰਮ ਆ ਜਮਾ। ਦੁੱਧ ਆਪਾਂ ਤੁਹਾਨੂੰ ਬਾਲਟੀ ਦਿਖਾਵਾਂਗੇ ਕਿੰਨਾ ਹੋ ਸਕਦਾ, ਲੀਟਰ ਲਾ ਕੇ ਦਿਖਾ ਦਈਏ ਆਪਾਂ ਕਿੰਨਾ ਹੈਗਾ। ਤੇ ਸਵੇਰੇ ਬਾਈ ਜੀ ਕੈ ਵਜੇ ਚਵਾਈ ਕਰੀ ਸੀ ਇਹਦੀ ਆਪਾਂ?
ਸਵੇਰੇ ਕਰੀ ਛੇ ਵਜੇ।
ਤੇ ਹੁਣ ਵੀ ਮੇਰੇ ਹਿਸਾਬ ਨਾਲ ਦੇਖ ਲਈਏ ਟਾਈਮ ਜੇ ਆਪਾਂ, ਛੇ ਵੱਜ ਕੇ ਸੱਤ ਮਿੰਟ ਹੋ ਗਏ ਜਮਾ। ਉਨੱਤੀ ਤਰੀਕ ਨੂੰ ਸ਼ਾਮ ਨੂੰ ਆਪਾਂ ਇਹਦੀ ਚਵਾਈ ਕਰਦੇ ਪਏ ਆ। ਸੋ ਦੇਖੋ ਛੇ ਵੱਜ ਕੇ ਸੱਤ ਮਿੰਟ, ਉਨੱਤੀ ਤਰੀਕ ਆ। ਸੋ ਫਿਰ ਮਿਲਕ ਵੇਨ ਦੇਖੋ, ਝੋਟੀ ਥੱਲੇ ਪੂਰੀ ਡਬਲ ਚੰਗੀ ਜਾਂਦੀ ਆ। ਤੇ ਕੱਟੇ ਕੁਣੀ ਵੀਰ ਦੀ ਕਰੀ ਵਾ, ਝੋਟੀ ਪੂਰੀ ਸਾਂਭੀ ਵਾ, ਪੂਰੀ ਸਾਫ ਸੁਥਰੀ। ਤੇ ਬੱਚੇ ਨੀਲੀ ਦਾ ਵੀ ਚੰਗੇ ਤਿਆਰ ਕਰੂ। ਕੱਟੀ ਇਹਨੇ ਗ੍ਰੇਟਡ ਜੀ ਦੇਤੀ ਐਤਕੀ, ਕੋਈ ਬਾਹਲਾ ਬੱਚੇ ਦਾ ਵੀ ਨਹੀਂ ਕਰਦੀ ਹਨਾ ਵੀਰੇ।
ਹਾਂ, ਊਂ ਜਾਣੀ ਮਿਲਦੀ ਤਾਂ ਬੱਚੇ ਦੀ ਹੈ।
ਮਨ ਅਵਤਾਰ ਦੀ ਤੇ ਖੜ ਚ ਪਸਮ ਜਾਂਦੀ ਹੈ ਨਾ ਵਧੀਆ।
ਧਾਰ ਧੂਰ ਲੈਂਦੀ ਆ ਵਧੀਆ, ਊਂ ਠੰਡੀ ਆ ਜਾਣੀ।
ਸੋ ਜਿਵੇਂ ਨੀਲੀ ਦਾ ਵੀ ਆਪਾਂ ਨਸਲ ਕਹਿੰਦੇ ਵੀ ਠੰਡੀ ਆ ਜਮਾ, ਉਹ ਸਵਾਦ ਕਰੈਕਟਰ ਸਾਰੇ ਵਿੱਚ ਇਹਦੇ ਹੈਗੇ ਹੈਗੇ ਜਮਾ। ਤੇ ਮਿਲਕ ਵੇਨ ਦੋਨੇ ਪਾਸੇ ਦਿਖਾਈ ਦਿੰਦੀ ਆ ਜਮਾ ਚੰਗੀ ਇਹਦੇ। ਸੋ ਜਿਵੇਂ ਜਿੰਨੀ ਮਿਲਕ ਵੇਨ ਚੰਗੀ ਹੋਣੀ ਆਪਾਂ ਨੂੰ ਪਤਾ ਵੀ ਪਸ਼ੂ ਦੁੱਧ ਵਾਲਾ ਹੁੰਦਾ। ਤੇ ਛੇ ਵਜੇ ਵੀਰ ਨੇ ਚਵਾਈ ਕੀਤੀ ਆ, ਛੇ ਵਜੇ ਆਪਾਂ ਚਵਾਈ ਕਰੀ ਜਾਂਦੇ ਆ। ਤੇ ਦੋ ਟਾਈਮ ਚਵਾ ਕੇ ਦੇਵਾਂਗੇ ਜਮਾ ਜੀ।
ਜਮਾਂ ਚਾਹੇ ਚਾਰ ਝੋਲੇ ਵਾ।
ਠੀਕ ਆ, ਸੌਦਾ ਕਰ ਰਹੇ ਸਹੀ ਪਾ ਦੇ ਆਪਦੀ, ਤੇ ਚਾਰ ਟਾਈਮ ਚੋਲੇ ਜਮਾ।
ਹਾਂ,
ਤੇ ਬਾਕੀ ਕੋਈ ਮੈਂ ਨਹੀਂ ਉੱਪਰ ਨਹੀਂ ਕਰਿਆ। ਸਵਾ ਦੇਖੋ ਜਿਵੇਂ ਆਪਾਂ ਕੋਲੇ ਕੁਰਸੀ ਤੇ ਹੀ ਬੈਠਾ, ਬੰਦੇ ਖੜੇ ਆ ਕੋਲੇ, ਕੋਈ ਇਹ ਨਹੀਂ ਗੱਲ।
ਬਾਲਟੀ ਭਾਵੇਂ ਛੋਟੀ ਧਰ ਲਈ ਨਾ।
ਕੱਢ ਦਿੰਦੇ ਬਾਲਟੀ ਜਮਾ ਉੱਤੋਂ।
ਉਹ ਮੈਂ ਬਾਲਟੀ ਅੱਜ ਥੋੜੀ ਜਿਹੀ ਪਾਣੀ ਛੋਟੀ ਰੱਖਦਾ, ਵੱਡੀ ਚ ਚੋਨੇ ਨੇ ਇਹਨੂੰ ਜਮਾਂ ਨਹਾਉਣ ਵਾਲੀ ਚ।
ਸਰ ਬਾਲਟੀ ਦੇਖੋ ਜਮਾ ਵੱਡੀ ਬਾਲਟੀ ਆ ਜਮਾ, ਕੱਢਦੀ ਕੰਗਣੀ ਏ। ਤੇ ਚੋਣ ਦੇ ਮਿੰਟ ਪੰਜ ਹੀ ਲੱਗਿਆ ਜਮਾ ਇਹਨੂੰ। ਫੜਾਵਾਂ ਬਾਲਟੀ ਜਾ ਕੇ।
ਹਾਂ, ਬਾਲਟੀ ਫੜਾਈ, ਉਹ ਬਾਲਟੀ ਫੜਾਈ ਮਾੜੀ, ਦੁੱਧ ਕੱਢ ਦੀ।
ਸੋ ਬਾਲਟੀ ਦੇਖੋ,
ਆਈ ਨਹੀਂ ਮਾੜਾ ਜਿਹਾ।
ਆ ਦੇਖੋ ਖਾਲੀ ਬਾਲਟੀ ਜਮਾ ਕੋਲੇ। ਸੁਆਹ ਹੁੰਦਾ ਨੀਲੀ ਦਾ ਵੀ ਨਿਸ਼ਾਨੀ ਜਮਾ। ਪਿਓਰ ਤਾਂ ਆਪਾਂ ਇਹਨੂੰ ਕਹਿ ਨਹੀਂ ਸਕਦੇ, ਪਰ ਚੰਗੀ ਬਰੀਡ ਤਿਆਰ ਕਰਦੇ ਨੇ ਝੋਟੀ ਜਮਾ। ਕੋਈ ਨਹੀਂ ਗੱਲ, ਆਪਾਂ ਕੱਲਾ ਮੂੰਹ ਮੱਥਾ ਚਿੱਟਾ ਦੇਖ ਕੇ ਆਪਾਂ ਝੋਟੀ ਲੈ ਲੈਣੇ ਤੇ ਦੁੱਧ ਨੂੰ ਖਰੀ ਨਹੀਂ ਰਹਿੰਦੀ। ਸੋ ਨਜ਼ਾਰੇ ਲਿਆ ਦਿੰਦੇ ਜਮਾ ਮੈਂ ਨੇ। ਚੱਕ ਲਿਆ ਬਾਲਟੀ ਤੋਂ, ਉਰੇ ਕਰ ਲਾ ਕੋਲੇ। ਲੀਟਰ ਕਿੱਥੇ ਇੱਥੇ ਆ?
ਹੂੰ
ਇੱਕ ਬਾਲਟੀ ਦੁੱਧ ਪੈਂਦਾ ਨਹੀਂ ਇਹਦਾ ਜਮਾ। ਹਾਂ
ਹਾਂ, ਚੋਈ ਨਹੀਂ ਜਾਂਦੀ ਛੋਟੀ ਬਾਲਟੀ ਚ, ਬਾਤੀ ਵੱਡੀ ਚ ਚੋਣੀ ਪੈਂਦੀ।
ਸਵਾਹ ਦੇਖੋ, ਇੱਕ ਬਾਲਟੀ ਜਮਾ ਕੰਗਣੀਆਂ ਕਰ ਦਿੰਦੀ ਹੈ ਇਹ। ਬਾਲਟੀ ਲਾ ਲਈ ਨਾਲ ਜਮਾ। ਪਾਦੇ ਕੋਈ ਚੱਕਰ ਨਹੀਂ, ਵੀਡੀਓ ਬਾਹਲੀ ਲੰਬੀ ਹੋ ਜੂ। ਇੱਕ ਮੈਂ ਨਾਲ ਹੀ ਲੱਦੀ ਨਾਲ ਲਾ ਗਈ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਲੀਟਰ ਹਨਾ। ਅਠਾਰਾਂ ਲੀਟਰ ਦੁੱਧ ਜਮਾ ਰੈਡੀ ਹੈ ਥੱਲੇ ਇਹਦੇ।
ਬਸ ਅਗਲਾ ਆਪਣੇ ਕਹਿੰਦੇ ਦਾ ਯਾਨੀ ਸਤਾਰਾਂ ਮੰਨ ਕੇ ਆਵੇ, ਠੀਕ ਹੈ ਨਾ?
ਠੀਕ ਹੈ। ਤੇ ਭਾਅ ਇਹਦਾ ਕੀ ਰੱਖਿਆ?
ਅਗਲਾ ਕਹਿੰਦਾ ਝੱਗ ਮਿਣਤੀ ਐਂ ਕਰਤਾ।
ਠੀਕ ਹੈ, ਭਾਅ ਇਹਦਾ
ਭਾਅ ਇਹਦਾ ਕਰਦੇ ਆ ਇੱਕ ਪੱਚੀ।
ਗੁੰਜਾਇਸ਼ ਕਰ ਦਾਂਗੇ।
ਹਾਂ ਕਰਦੇ।
ਖਾਕੀ ਮਾੜਾ ਹਵਾ ਨਾ ਦਿਖਾ ਦਿਆਂ ਮਗਰੋਂ। ਸੋ ਵੀਰੋ ਆਹ ਦੇਖੋ, ਇੱਕ ਕਹਿੰਦੇ ਨੇ ਮਿਲਕ ਮੇਨ ਦਿਖਾ ਦਿੰਨੇ ਆ। ਆਹ ਮਿਲਕ ਮੇਨ ਦਾ ਕਮਾਲ ਇਹਨੇ ਲੀਟਰ ਭਰੇ ਨਹੀਂ ਭਰਦੇ ਨਹੀਂ ਆਮ। ਹੱਕੀ ਮਾੜੀ ਉਰੇ ਨੂੰ।
ਸੋ ਆਹ ਦੇਖੋ ਜਿਵੇਂ ਇੱਕ ਲੱਖ ਪੱਚੀ ਹਜ਼ਾਰ ਤੇ ਆ ਪਾਈਪਾਂ ਦੋਨੇ ਪਾਸੇ ਦਿਖਾਈ ਦਿੰਦੀਆਂ ਨੇ, ਆਹ ਚੀਜ਼ ਦੇਖ ਸਕਦੇ ਹੋ। ਤੇ ਨੰਬਰ ਬੋਲ ਦਿਓ ਜੀ ਆਪਣਾ।
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਠੀਕ ਆ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ।